ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਰੋਜ਼ਗਾਰ ਖਬਰਾਂ YouTube channel ਤੇ। ਸੁਨਹਿਰੀ ਮੌਕਾ ਉਹਨਾਂ ਨੌਜਵਾਨਾਂ ਲਈ ਜੋ ਘੱਟ ਪੜ੍ਹੇ ਲਿਖੇ ਹਨ। ਪੰਜਾਬ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਵਿਖੇ PEON ਦੀ ਭਰਤੀ ਨਿਕਲੀ ਹੈ। ਪੋਸਟ PEON ਦੀ ਹੈ। ਫਾਰਮ ਅਪਲਾਈ ਕਰਨ ਦੀ ਜਿਹੜੀ ਡੇਟ ਪੱਚੀ ਅੱਠ ਤੋਂ ਇਹ ਸ਼ੁਰੂ ਹੋ ਚੁੱਕੀ ਹੈ ਜੀ ਤੇ ਵੀਹ ਨੌ ਦੋ ਹਜ਼ਾਰ ਚੌਵੀ ਤੱਕ ਤੁਸੀਂ ਆਪਣੇ ਫਾਰਮ ਆਨਲਾਈਨ ਅਪਲਾਈ ਕਰ ਸਕਦੇ ਹੋ ਬਾਰਾਂ ਵਜੇ ਤੱਕ। ਹੁਣ ਵੈਕੈਂਸੀ ਦੀ ਗੱਲ ਕਰੀਏ, ਕਿੰਨੀਆਂ ਪੋਸਟਾਂ? ਤਿੰਨ ਸੌ ਪੋਸਟਾਂ ਜੀ ਕੋ ਟੋਟਲ ਤਿੰਨ ਸੌ ਪੋਸਟਾਂ। ਜਨਰਲ ਕੈਟਾਗਰੀ ਦੀਆਂ ਦੋ ਸੌ ਤਰਤਾਲੀ, S C, B C, S T ਦੀਆਂ ਤੀਹ, ਐਕਸ ਸਰਵਿਸਮੈਨ ਦੀਆਂ ਪੰਦਰਾਂ ਅਤੇ ਜਿਹੜੇ ਪਰਸਨ ਡਿਸੇਬਿਲਟੀਜ਼ ਹੈ ਜਿਹਨਾਂ ਕੋਲ, ਉਹਦੀਆਂ ਅਲੱਗ, ਉਹਨਾਂ ਦੀਆਂ ਬਾਰਾਂ ਪੋਸਟਾਂ। ਇਸ ਤਰ੍ਹਾਂ ਅਲੱਗ-ਅਲੱਗ ਵੰਡੀਆਂ ਹੋਈਆਂ। ਡਿਟੇਲ ਤੁਸੀਂ ਜਦੋਂ ਫਾਰਮ ਅਪਲਾਈ ਕਰੋਗੇ ਉਹ 'ਚ ਵੇਖ ਸਕਦੇ ਹੋ। ਏਜ ਦੀ ਗੱਲ ਕਰੀਏ ਤਾਂ ਵੀਹ ਨੌ ਦੋ ਹਜ਼ਾਰ ਚੌਵੀ ਤੱਕ ਜਿਹੜੀ ਉਮਰ ਹੈ ਉਹ ਅਠਾਰਾਂ ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ ਅਤੇ ਪੈਂਤੀ ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ, ਸਾਰੀ ਕੈਟਾਗਰੀਜ਼ ਵਾਸਤੇ, ਭਾਵੇਂ ਉਹ ਜਨਰਲ ਹੈ, ਐਸ ਸੀ ਹੈ ਜਾਂ ਬੀ ਸੀ ਹੈ। ਪਰ ਜਿਹੜੇ ਪਰਸਨ ਡਿਸੇਬਿਲਟੀ ਹੈ ਜਿਹਨਾਂ ਜਿਨ੍ਹਾਂ ਦੀ, ਉਹ ਉਹਨਾਂ ਦੀ ਰਿਲੈਕਸੇਸ਼ਨ ਅਪਰ ਏਜ ਹੈਗੀ ਦਸ ਸਾਲ ਦੀ ਅਤੇ ਐਕਸ ਸਰਵਿਸਮੈਨ ਵਾਸਤੇ ਇਹ 'ਚ ਤਿੰਨ ਸਾਲ ਹੋਰ ਵਾਧਾ ਕੀਤਾ ਗਿਆ ਉੱਪਰਲੀ ਸੀਮਾ ਦੇ ਵਿੱਚ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਸਿਰਫ ਅੱਠਵੀਂ ਪਾਸ ਜਿਹੜੇ ਹੈ ਵਿਦਿਆਰਥੀ ਹੈ ਜਾਂ ਨੌਜਵਾਨ ਹੈ, ਉਹ ਅਪਲਾਈ ਕਰ ਸਕਦੇ ਆ ਅਤੇ ਮੈਕਸੀਮਮ ਪਲੱਸ ਟੂ ਤੱਕ ਪੜ੍ਹਾਈ ਮੰਗੀ ਗਈ ਹੈ ਇਹਦੇ ਵਿੱਚ। ਹੁਣ ਫੀਸ ਦੀ ਗੱਲ ਕਰੀਏ ਤਾਂ ਜਿਹੜੇ ਵਿਦਿਆਰਥੀ ਨੌਜਵਾਨ ਜਨਰਲ ਜਾਂ S S C, S T, B C of area state other than the Punjab, Haryana and U T Chandigarh, ਉਹਨਾਂ ਵਾਸਤੇ ਜਿਹੜੀ ਫੀਸ ਹੈ ਸੱਤ ਸੌ ਰੁਪਇਆ ਅਤੇ ਜਿਹੜੇ S C, S T, B C area state of Punjab, Haryana High Court U T Chandigarh ਦੇ, ਉਹਨਾਂ ਵਾਸਤੇ ਹੈ ਛੇ ਸੌ ਰੁਪਇਆ। ਐਕਸ ਸਰਵਿਸਮੈਨ ਵਾਸਤੇ ਵੀ ਛੇ ਸੌ ਹੈ ਅਤੇ ਡਿਸੇਬਿਲਟੀ ਪਰਸਨਸ ਵਾਸਤੇ ਵੀ ਛੇ ਸੌ ਰੁਪਇਆ। ਹਾਂਜੀ, ਜਿਹੜੇ ਡਿਪੈਂਡੈਂਟ ਹੈਗੇ ਐਕਸ ਸਰਵਿਸਮੈਨ ਦੇ, ਉਹਨਾਂ ਵਾਸਤੇ ਕੋਈ ਫੀਸ ਨਹੀਂ, ਨੋ ਐਪਲੀਕੇਸ਼ਨ ਫੀ। ਪਰ ਇਹਦੇ ਵਾਸਤੇ ਤੁਹਾਨੂੰ ਆਪਣੇ ਪ੍ਰੂਫ ਐਪਲੀਕੋ ਐਪਲੀਕੇਸ਼ਨ ਫਾਰਮ ਦੇ ਨਾਲ ਪ੍ਰੋਡਿਊਸ ਕਰਨੇ ਪੈਣਗੇ।
ਹੁਣ ਸਿਲੈਕਸ਼ਨ ਦਾ ਮੋਡ ਕੀ ਹੈ? ਇਹਦੇ ਵਾਸਤੇ ਬੇਟੇ ਰਿਟਨ ਟੈਸਟ ਰੱਖਿਆ ਗਿਆ ਹੈ। ਸੌ ਨੰਬਰ ਦਾ ਇਹ ਟੈਸਟ ਹੈ, ਜਿਹਦੇ ਵਿੱਚ ਪੰਜਾਹ ਮਲਟੀਪਲ ਚੁਆਇਸ ਕੁਐਸਚਨ, ਪੰਜਾਹ ਮਲਟੀਪਲ ਚੁਆਇਸ ਕੁਐਸਚਨਸ ਆਉਣਗੇ। ਹਰੇਕ ਕੁਐਸਚਨ ਦਾ ਜਿਹੜਾ ਟੂ ਮਾਰਕਸ ਦਾ ਹੋਊਗਾ ਤੇ ਪੰਜਾਹ ਟੂ ਸੌ ਮਾਰਕਸ ਦਾ ਪੇਪਰ ਹੋਊਗਾ। ਇਹ ਜਿਹੜਾ ਪੇਪਰ ਹੈ, ਇਹਦੇ ਵਿੱਚ ਆਪਣੇ ਕੋਲ general knowledge, general awareness, current affair ਅਤੇ ਨੂਮੈਰੀਕਲ ਐਬਿਲਿਟੀ ਦੇ ਕੁਐਸਚਨਸ ਆਉਣਗੇ। ਇਹ ਜਿਹੜਾ ਐਮ ਸੀ ਕਿਊ ਟੈਸਟ ਹੋਊਗਾ, ਇਹਦੇ ਵਿੱਚ ਕੋਈ ਨੈਗੇਟਿਵ ਮਾਰਕਿੰਗ ਨਹੀਂ ਹੋਏਗੀ। ਪੇਪਰ ਜਾਂ ਜਿਹੜਾ ਹੈਗਾ ਉਹ ਸੈੱਟ, ਉਹ ਇੰਗਲਿਸ਼ 'ਚ ਵੀ ਹੋਏਗਾ, ਹਿੰਦੀ 'ਚ ਵੀ ਹੋਏਗਾ, ਪੰਜਾਬੀ ਦੇ ਲੈਂਗੁਏਜ ਵਿੱਚ, ਤਿੰਨਾਂ ਲੈਂਗੁਏਜ 'ਚ ਤੁਹਾਨੂੰ ਪੇਪਰ ਸੈੱਟ ਕੁਐਸਚਨ ਪੇਪਰ ਮਿਲੇਗਾ। ਜਿਹੜਾ ਸਮਾਂ ਹੈ ਟੈਸਟ ਦਾ, ਉਹ ਹੈਗਾ ਨੱਬੇ ਮਿੰਟ, ਯਾਨੀ ਨੱਬੇ ਮਿੰਟਾਂ ਦੇ ਵਿੱਚ ਤੁਸੀਂ ਪੰਜਾਹ ਕੁਐਸਚਨ ਕਰਨੇ ਹਨ ਤੇ ਹਰੇਕ ਕੁਐਸਚਨ ਦਾ ਨੰਬਰ ਹੈਗਾ ਦੋ ਨੰਬਰ ਨੇ, ਇਸ ਲਈ ਸੌ ਨੰਬਰ ਦਾ ਪੇਪਰ ਹੋ ਗਿਆ। ਨੱਬੇ ਮਿੰਟਾਂ ਦੇ ਵਿੱਚ ਕਰਨੇ ਆ। ਜਨਰਲ ਕੈਟਾਗਰੀ ਵਾਸਤੇ ਜਿਹੜੇ ਹੈ, ਇਹਨਾਂ ਵਿੱਚ ਪੰਜਾਹ ਪਰਸੈਂਟ ਲੈਣੇ ਨੰਬਰ ਜ਼ਰੂਰੀ ਹਨ ਮਿਨੀਮਮ, ਤੇ ਅਦਰ ਰਿਜ਼ਰਵ ਕੈਟਾਗਰੀ ਵਾਸਤੇ ਪੰਤਾਲੀ ਪਰਸੈਂਟ ਨੰਬਰ। ਜਿਹੜਾ ਬੱਚਾ ਇਹ ਟੈਸਟ ਕਲੀਅਰ ਕਰਦਾ ਹੈ ਰਿਟਨ, ਉਹ ਅਗਾਂਹ ਫਿਰ ਕਿਹਦੇ ਵਾਸਤੇ ਐਲੀਜੀਬਲ ਹੋ ਜਾਂਦਾ ਹੈ? ਫਿਜ਼ੀਕਲ ਐਂਡਿਓਰੈਂਸ ਟੈਸਟ ਵਾਸਤੇ। ਉਹ ਫਿਜ਼ੀਕਲ ਐਂਡਿਓਰੈਂਸ ਟੈਸਟ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਹੋਣਗੀਆਂ? ਅੱਠ ਸੌ ਮੀਟਰ ਦੀ ਰੇਸ ਹੋਊਗੀ, ਲੌਂਗ ਜੰਪ ਤੇ ਹਾਈ ਜੰਪ। ਇਹ ਫਿਜ਼ੀਕਲ ਐਂਡਿਓਰੈਂਸ ਦੇ ਵਿੱਚ ਤੁਹਾਡੇ ਕੋਲ ਤਿੰਨ ਟੈਸਟ ਤੁਹਾਡੇ ਲਿੱਤੇ ਜਾਣਗੇ। ਅੱਠ ਸੌ ਮੀਟਰ ਦੀ ਦੌੜ ਹੋਵੇਗੀ, ਲੌਂਗ ਜੰਪ ਹੋਵੇਗਾ ਤੇ ਹਾਈ ਜੰਪ ਹੋਵੇਗਾ। ਇਸ ਤਰ੍ਹਾਂ ਇੱਕ ਚਾਰਟ ਦਿੱਤਾ ਹੋਇਆ, ਇਹ ਫਾਰਮ ਭਰੋਗੇ ਉਹਦੇ 'ਚ ਦੱਸਿਆ ਹੋਇਆ ਮੇਲ ਵਾਸਤੇ ਜਿਹੜਾ ਏਜ ਦੇ ਅਲੱਗ ਅਲੱਗ ਕਿੰਨੇ ਸੈਕਿੰਡ ਦੇ ਵਿੱਚ ਉਹਨਾਂ ਨੇ ਆਪਣੀ ਜਿਹੜੀਆਂ ਇਹ ਜਿਹੜੀ ਹੈ ਅੱਠ ਸੌ ਮੀਟਰ ਦੀ ਦੌੜ ਪੂਰੀ ਕਰਨੀ ਹੈ, ਲੌਂਗ ਜੰਪ ਵਾਸਤੇ ਕਿੰਨੀ ਕਿੰਨੇ ਮੀਟਰ ਦੀ ਲੌਂਗ ਜੰਪ ਕਰਨਾ ਹੈ। ਇਹ ਅਲੱਗ-ਅਲੱਗ ਡਿਟੇਲ ਇਸ ਚਾਰਟ ਦੇ ਉੱਪਰ ਦਿੱਤੀ ਹੋਈ ਹੈ। ਜਦੋਂ ਫਾਰਮ ਭਰੋਗੇ, ਉਹਦੇ ਵਿੱਚ ਤੁਹਾਨੂੰ ਦਿਸ ਜਾਵੇਗੀ। ਵਧੇਰੇ ਜਾਣਕਾਰੀ ਲਈ ਤੁਸੀਂ ਇਸ ਦੀ ਸੈਟ ਵੈਬਸਾਈਟ 'ਤੇ ਵੀ ਜਾ ਕੇ ਤੁਸੀਂ ਆਪਣੀ ਜਾਣਕਾਰੀ ਲੈ ਸਕਦੇ ਹੋ। W W W high court Chandigarh dot G O V dot in ਦੇ ਉੱਪਰ ਜਾ ਕੇ ਤੁਸੀਂ ਪੂਰੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਉਮੀਦ ਹੈ ਤੁਹਾਨੂੰ ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇਗੀ। ਇਸ ਲਈ ਤੁਹਾਡੇ ਸਭ ਦਾ ਧੰਨਵਾਦ। ਜਾਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਵੀਡੀਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।